ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਆਏ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ ਵਾਲੀ ਵੀਡੀਓ V ਸ਼ੇਪ ਦੇ ਗਲੇ ਦੀ ਡਿਜਾਈਨਿੰਗ ਕਰਨ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ। V ਸ਼ੇਪ ਦਾ ਗਲਾ ਹੋਊਗਾ, ਉਹਦੀ ਡਿਜਾਈਨਿੰਗ ਕੀਤੀ ਜਾਣੀ ਆ। V ਸ਼ੇਪ ਦਾ ਗਲਾ, ਐਕਸਟਰਾ ਕੱਪੜਾ ਤੇ ਆਹ ਆਪਣੇ ਕੋਲੇ ਲੇਸ ਆ ਜੀ, ਆਹ ਵਾਲੀ ਲੇਸ ਆ ਤੇ ਆਹ ਵਾਲੀ ਸ਼ਰਟ ਆ। ਸ਼ਾਇਦ ਆਪਾਂ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਪੈਂਡਲ ਪਾਏ ਆ ਵਾਲੇ ਸ਼ਰਟ ਦੇ ਉੱਪਰ, ਇਹ ਵੀਡੀਓ ਤੁਹਾਨੂੰ ਦੇ ਚੁੱਕੇ ਆ, ਠੀਕ ਹੈ ਜੀ। ਚੈੱਕ ਕਰ ਲਿਓ ਇਹ ਵਾਲੀ ਵੀਡੀਓ। ਤੇ ਆ ਮੈਂ ਤੁਹਾਨੂੰ ਦੱਸਦੀ ਆ ਜੀ, ਇਸ ਤਰ੍ਹਾਂ ਆਪਾਂ ਪਹਿਲਾਂ ਕਮੀਜ਼ ਦਾ ਜਿਹੜਾ ਉਲਟ ਸਾਈਡ ਤੇ ਇਧਰਲੀ ਸਾਈਡ ਸਿੱਧਾ ਪਾਸਾ, ਇਧਰਲੀ ਸਾਈਡ ਉਲਟ ਸਾਈਡ ਆ, ਇਹਨੂੰ ਪ੍ਰੈਸ ਦੇ ਨਾਲ ਹੈਲਪ ਨਾਲ, ਪ੍ਰੈਸ ਦੀ ਹੈਲਪ ਨਾਲ ਚਿਪਕਾ ਲਓਗੇ ਤਾਂ ਪ੍ਰੈਸ ਦੀ ਹੈਲਪ ਨਾਲ ਕਰ ਲਿਓ, ਨਹੀਂ ਤਾਂ ਸੀਨ ਲਗਾ ਦਿਓ। ਮੈਂ ਤਾਂ ਇਸੇ ਤਰ੍ਹਾਂ ਸੀਨ ਲਗਾ ਦੇਣੀ ਹੁੰਦੀ ਆ, ਸੀਨ ਲਗਾ ਦਿੰਦੇ ਹਾਂ ਆਪਾਂ। ਸੀਨ ਲਗਾ ਕੇ ਮੈਂ ਤੁਹਾਨੂੰ ਦੱਸਦੀ ਆ ਅੱਗੇ ਅੱਗੇ ਤੁਸੀਂ ਕੀ ਕਰਨਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ V ਸ਼ੇਪ ਗਲੇ ਦਾ ਤਿਆਰ ਹੋ ਜਾਊਗਾ, ਲੇਸ ਲਾ ਕੇ ਡਿਜ਼ਾਈਨਿੰਗ ਹੋਊਗੀ, ਬਹੁਤ ਸੋਹਣਾ ਲੱਗੂਗਾ, ਕਿਉਂਕਿ ਆਪਾਂ ਕਮੀਜ਼ ਦੇ ਉੱਪਰ ਪਹਿਲਾਂ ਡਿਜ਼ਾਈਨਿੰਗ ਕਰ ਚੁੱਕੇ ਹਾਂ, ਠੀਕ ਹੈ ਜੀ। ਉਸ ਤਰ੍ਹਾਂ ਦੀ ਕਮੀਜ਼ ਦੇ ਉੱਪਰ ਜਦੋਂ ਆਪਾਂ V ਸ਼ੇਪ ਦੇ ਗਲੇ ਦੀ ਡਿਜ਼ਾਈਨਿੰਗ ਕਰਕੇ ਲਗਾਈ, ਉਹ ਬਹੁਤ ਸੋਹਣਾ ਲੱਗੂਗਾ, ਕਮੀਜ਼ ਸੂਟ ਬਣ ਕੇ ਬਹੁਤ ਸੋਹਣਾ ਤਿਆਰ ਹੋ ਜਾਊਗਾ। ਇਸ ਤਰ੍ਹਾਂ ਪ੍ਰੈਸ ਦੀ ਹੈਲਪ ਨਾਲ ਕਰ ਲਓਗੇ ਤਾਂ ਪ੍ਰੈਸ ਦੀ ਹੈਲਪ ਨਾਲ ਗਲਾ ਉੱਪਰ ਚਿਪਕਾ ਲਿਓ, ਠੀਕ ਹੈ ਜੀ। ਤੇ ਜੇ ਤੁਸੀਂ ਇਸ ਤਰ੍ਹਾਂ ਮੇਰੇ ਵਾਂਗੂ ਸੀਨ ਨਾਲ ਲਗਾਉਣਾ ਤਾਂ ਸੀਨ ਨਾਲ ਲਗਾ ਲਿਓ, ਜਿਵੇਂ ਤੁਹਾਡੀ ਇੱਛਾ ਉੱਦਾਂ ਕਰ ਲਿਓ। ਜੇ ਤਾਂ ਗੰਮ ਵਾਲਾ ਹੋਇਆ ਗਲਾ ਹਨਾ, ਫਿਰ ਤਾਂ ਪ੍ਰੈਸ ਦੀ ਹੈਲਪ ਦੇ ਨਾਲ ਚਿਪਕ ਜਾਂਦਾ ਹੁੰਦਾ ਇਹ, ਤੇ ਜੇ ਨਾ ਗੰਮ ਵਾਲਾ ਹੋਇਆ ਫਿਰ ਤੁਸੀਂ ਇਸ ਤਰ੍ਹਾਂ ਕਰ ਲਓ। ਆਹ ਲਓ ਜੀ, ਮੇਰੇ ਕੋਲ ਤਾਂ ਵੈਸੇ ਗੰਮ ਵਾਲੀ ਆ ਤੇ ਲਾਈਟ ਹੈ ਨਹੀਂ ਜੀ, ਤੁਹਾਨੂੰ ਪਤਾ ਹੁਣ ਲਾਈਟ ਦੇ ਕੱਟ ਲੱਗ ਰਹੇ ਆ, ਉਹਦਾ ਕਰਕੇ ਆਪਾਂ ਸੀਨ ਲਗਾ ਲਈ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਐਕਸਟਰਾ ਕੱਪੜਾ ਉਹਨੂੰ ਕੱਟ ਦਿਓ ਪਹਿਲਾਂ, ਇਸ ਤਰ੍ਹਾਂ ਕੱਟ ਦਿੱਤਾ ਦੇਖੋ। ਤੇ ਹੁਣ ਇਹਨੂੰ ਕੱਪੜੇ ਨੂੰ ਥੋੜਾ ਥੋੜਾ ਰੱਖਣਾ ਜਿੰਨਾ ਕੁ ਆਪਾਂ ਉੱਪਰ ਇਹਦੇ ਉੱਪਰ ਫੋਲਡਿੰਗ ਹੋ ਜੇ। ਜਿਵੇਂ ਆਪਾਂ ਗੋਲ ਗਲਾ ਨਹੀਂ, ਬੁਕਰਮ ਵਾਲਾ ਗੋਲ ਗਲੇ ਦੀ ਫੋਲਡਿੰਗ ਕਰਦੇ ਹੁੰਦੇ, ਬਸ ਉਸੇ ਤਰ੍ਹਾਂ ਫੋਲਡਿੰਗ ਕਰ ਲੈਣੀ ਆ। ਉਲਟ ਸਾਈਡ ਰੱਖਿਆ, ਇੰਨਾ ਕੁ ਫਰਕ ਹੈ ਇਹਦਾ, ਠੀਕ ਹੈ ਜੀ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਦੇਣੀ ਆ ਅੰਦਰ ਨੂੰ। ਇਸ ਤਰ੍ਹਾਂ ਸੀਨ ਲਗਾ ਲਿਓ। ਹਾਂਜੀ, ਇਹਨੂੰ ਇਸ ਤਰ੍ਹਾਂ ਕੱਪੜਾ ਜਿਹੜਾ ਐਕਸਟਰਾ ਦੀ ਫੋਲਡਿੰਗ ਕਰ ਲੈਣੀ ਹੈ ਜੀ ਇਸ ਤਰ੍ਹਾਂ ਉੱਪਰ ਨੂੰ। ਵਫਾ ਵੱਡਾ ਕਰ ਲਿਓ ਵੀਰੇ, ਵਫਾ ਨਾ ਬਰੀਕ ਰੱਖਿਓ, ਵਫਾ ਵੱਡਾ ਕਰ ਲਿਓ। ਵਫਾ ਜਦੋਂ ਵੱਡਾ ਕਰ ਲਿਆ ਮਸ਼ੀਨ ਦਾ ਤੁਸੀਂ, ਫਿਰ ਇਹ ਜਦੋਂ ਸੀਨ ਆਪਾਂ ਉਧੇੜਨੀ ਹੋਈ, ਪੱਟਣੀ ਹੋਈ, ਉਹਦੇ ਨਾਲ ਸੌਖਾ ਹੋ ਜਾਂਦਾ ਜੀ। ਇਹ ਜਿਹੜੀ ਸੀਨ ਆ ਉਹ ਉਧੇੜਨੀ ਔਖੀ ਹੋ ਜਾਂਦੀ ਹੈ, ਇਸ ਤਰ੍ਹਾਂ ਕਰ ਲਿਓ ਤੁਸੀਂ।
ਹਾਂਜੀ, ਆ ਦੇਖੋ ਜੀ, ਆਪਾਂ ਗਲਾ ਨਾ ਬੁਕਰਮ ਦੇ ਪੇਸਟਿੰਗ ਰੱਖ ਲਓ ਜਾਂ ਤਾਂ ਤੁਸੀਂ ਸੀਨ ਨਾਲ ਕਿਸੇ ਵੀ ਤਰ੍ਹਾਂ ਤੁਸੀਂ ਕੱਪੜੇ ਦੇ ਨਾਲ ਜੁਆਇੰਟ ਕਰ ਲੈਣਾ ਇਸ ਤਰ੍ਹਾਂ V ਸ਼ੇਪ ਦਾ ਗਲਾ। ਫਿਰ ਇਸ ਤੋਂ ਬਾਅਦ ਕੀ ਕਰਨਾ ਵੀਰੇ, ਇਹਨੂੰ ਇਸ ਤਰ੍ਹਾਂ ਸੈਂਟਰ ਕਰਨਾ ਇਹਦਾ, ਸੈਂਟਰ ਕਰਕੇ ਇਸ ਤਰ੍ਹਾਂ ਕੱਟ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਸ਼ਰਟ ਤੇ ਸੈਂਟਰ ਦਾ ਕੱਟ ਲੱਗਿਆ ਹੋਇਆ। ਹੁਣ ਤੁਸੀਂ ਜਿਹੜੇ ਸ਼ਰਟ ਆ, ਸ਼ਰਟ ਦੀ ਸਾਈਡ ਕਿਹੜੀ ਲੈਣੀ ਆ, ਉਲਟ ਸਾਈਡ ਲੈਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਸ਼ਰਟ ਦੀ ਉਲਟ ਸਾਈਡ ਲੈ ਲਿਓ ਇਸ ਤਰ੍ਹਾਂ ਜੀ, ਠੀਕ ਹੈ ਜੀ। ਆਹ ਸ਼ਰਟ ਦੀ ਉਲਟ ਸਾਈਡ ਹੋ ਗਈ ਤੇ ਗਲਾ ਉਲਟ ਸਾਈਡ ਉੱਪਰ ਨੂੰ ਫੋਲਡਿੰਗ ਹੋਊਗਾ। ਜਿਵੇਂ ਆਪਾਂ ਆਮ ਜਿਹੜਾ ਬੁਕਰਮ ਦਾ ਗੋਲ ਗਲੇ ਦੀ ਮੜਦੇ ਹੁੰਦੇ ਆ ਹਨਾ, ਉਹ ਸਿੱਧੇ ਪਾਸੇ ਰੱਖ ਕੇ ਉਲਟ ਸਾਈਡ ਨੂੰ ਫੋਲਡਿੰਗ ਕਰ ਦੇਣੀ ਹੁੰਦੇ ਆ। ਇਹ ਹੁਣ ਫੋਲਡਿੰਗ ਉਲਟ ਸਾਈਡ ਤੋਂ ਰੱਖ ਕੇ ਸਿੱਧੇ ਪਾਸੇ ਨੂੰ ਕਰਾਂਗੇ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਦੇਖੀ ਜਾਇਓ। ਹੁਣ ਇਸ ਤਰ੍ਹਾਂ ਕੱਟ ਨੂੰ ਕੱਟ ਮੈਚ ਕਰਦੇ ਹੋਏ ਤੇ ਵਫਾ ਮਸ਼ੀਨ ਦਾ ਮੀਡੀਅਮ ਕਰ ਲੈਣਾ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲੈਣੀ ਹੈ, ਇਸ ਤਰ੍ਹਾਂ ਸੀਨ ਲਗਾ ਲੈਣੀ ਆ। ਇਸ ਤਰ੍ਹਾਂ ਸੀਨ ਲਗਾਉਣ ਤੋਂ ਬਾਅਦ ਇੱਕ ਸਾਈਡ ਨੂੰ ਲਿਆਉਣਾ ਇਸ ਤਰ੍ਹਾਂ। ਆਹ ਸੀਨ ਲਗਾਉਣ ਦੇ ਨਾਲ ਨਾ ਗਲਾ ਹਿਲਦਾ ਨਹੀਂ ਵੀਰੇ, ਤੇ ਨਹੀਂ ਗਲਾ ਦਾ ਕੱਪੜਾ ਰਿਸਕ ਜਾਂਦਾ ਹਨਾ, ਤੇ ਜਿਹੜੀ ਫਿਨਿਸ਼ਿੰਗ ਆ ਉਹ ਘੱਟ ਆਉਂਦੀ ਆ। ਇਸ ਤਰ੍ਹਾਂ ਕੱਪੜਾ ਕਿੱਦਾਂ ਮਰਜ਼ੀ ਘੁਮਾਈ ਚੱਲੋ ਤੁਸੀਂ, ਕੱਪੜਾ ਰਿਸਕੂਗਾ ਨਹੀਂ, ਇੱਕ ਥਾਂ ਤੇ ਜਿਸ ਜਗ੍ਹਾ ਤੇ ਆਪਾਂ ਸੈਟਿੰਗ ਕਰਤੀ ਉੱਥੇ ਹੀ ਰਹੂਗਾ। ਇੱਥੇ ਆ ਗਈ ਜੀ। ਹੁਣ ਇੱਧਰ ਨੂੰ ਸੀਨ ਘੁਮਾ ਲੈਣੀ ਆ। ਆਹ ਲਓ ਜੀ, ਇਸ ਤਰ੍ਹਾਂ ਹੋ ਗਿਆ। ਹੁਣ ਇੱਧਰਲੀ ਸਾਈਡ ਤੇ ਲਿਆਉਣਾ ਗਲਾ। ਇਸ ਤਰ੍ਹਾਂ ਸੀਨ ਲਗਾ ਲੈਣੀ ਹੈ। ਆਹ ਲਓ ਜੀ, ਇਸ ਤਰ੍ਹਾਂ ਸੀਨ ਲੱਗ ਗਈ। ਸੀਨ ਲਾਉਣ ਤੋਂ ਬਾਅਦ ਜਿਹੜੀ ਤੁਸੀਂ ਗਲੇ ਦੀ ਕਟਾਈ ਕਰਨੀ ਆ ਉਹ ਕਿਸ ਹਿਸਾਬ ਨਾਲ ਕਰਨੀ ਹੈ ਦੇਖੋ ਜੀ। ਆਹ ਗਲੇ ਦੀ ਸਿੱਧੀ ਸਾਈਡ ਆਊਗਾ, V ਸ਼ੇਪ ਗਲਾ ਗਾ। ਹੁਣ ਤੁਸੀਂ ਇਹਦੀ ਕਟਾਈ ਕਰੋਗੇ, ਦੇਖੋ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਵਿੱਚੋਂ ਕੱਪੜਾ ਕਟਾਈ ਕਰਨਾ, ਠੀਕ ਹੈ, ਆਹ ਵਾਲਾ, ਤੇ ਅੱਧੀ ਅੱਧੀ ਇੰਚੀ ਨਾਲ ਕੱਪੜਾ ਛੱਡਦੇ ਜਾਣਾ।
ਇਸ ਤਰ੍ਹਾਂ ਜੀ ਅੱਧੀ ਇੰਚੀ ਕੱਪੜਾ ਛੱਡ ਦਿਓ, ਠੀਕ ਹੈ। ਜਮਾ ਨਾਲੋਂ ਨਹੀਂ ਕੱਪੜਾ ਕਟਾਈ ਕਰਨਾ, ਅੱਧੀ ਅੱਧੀ ਇੰਚੀ ਛੱਡ ਕੇ ਫੇਰ ਕਟਾਈ ਕਰਨਾ। V ਸ਼ੇਪ ਗਲਾ, ਬਹੁਤ ਸੋਹਣੀ ਡਿਜਾਈਨਿੰਗ ਬਣ ਕੇ ਤਿਆਰ ਹੋਊਗੀ। ਅੱਗੇ ਦੇਖੋ ਆਪਾਂ ਲੇਸ ਨਾਲ ਇਹਦੀ ਡਿਜਾਈਨਿੰਗ ਕਰਦੇ ਹਾਂ। ਇਸ ਤਰ੍ਹਾਂ ਬਰੀਕ ਬਰੀਕ ਕੱਟ ਲਗਾ ਲਿਓ, ਸਿਲਾਈ ਦਾ ਧਿਆਨ ਰੱਖਿਓ, ਠੀਕ ਹੈ। ਸਿਲਾਈ ਤੇ ਨਹੀਂ ਪਹੁੰਚਣ ਦੇਣੇ, ਕੱਟ ਬਰੀਕ ਲਗਾਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਲਗਾਉਣ ਤੋਂ ਬਾਅਦ ਇਹਨੂੰ ਉੱਪਰਲੀ ਸਾਈਡ ਨੂੰ ਇਸ ਤਰ੍ਹਾਂ ਫੋਲਡਿੰਗ ਕਰਨਾ, ਦੇਖੋ ਇਸ ਤਰ੍ਹਾਂ ਜੀ। ਆਹ ਲਓ, ਬਹੁਤ ਸੋਹਣਾ V ਸ਼ੇਪ ਗਲਾ ਬਣ ਕੇ ਤਿਆਰ ਹੋਊਗਾ ਜੀ ਆਪਣੇ ਕੋਲ। ਆਹ ਦੇਖੋ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਹੁਣ ਪਾਈਪਿੰਗ ਦੇ ਨਾਲ ਇਹਦੀ ਜਿਹੜੀ ਮੇਨ ਡਿਜਾਈਨਿੰਗ ਆ ਉਹ ਹੋਣੀ ਆ ਜੀ। ਦੇਖੋ ਆਪਣੇ ਕੋਲੇ ਜਿਹੜੀ ਹੈਗੀ ਆ ਲੇਸ ਆ, ਲੇਸ ਕਹੋਗੇ ਪਾਈਪਿੰਗ ਕਹੋਗੇ, ਲੇਸ ਆ ਇਹ, ਹਨਾ। ਹੁਣ ਤੁਸੀਂ ਕੀ ਕਰਨਾ, ਉੱਪਰਲੀ ਸਾਈਡ ਨੂੰ ਆਪਾਂ ਪਲਟੀ ਕਰ ਲਿਆ ਇਹਨੂੰ। ਪਲਟੀ ਕਰਨ ਤੋਂ ਬਾਅਦ ਇੱਥੇ ਸੀਨ ਲੇਸ ਲਗਾਵਾਂਗੇ। ਹਾਂਜੀ, ਇਹ ਦੇਖੋ ਆਪਾਂ ਲੇਸ ਲਗਾਉਣੀ ਆ ਹੁਣ। ਇਹਨੂੰ ਨੀਚੇ ਰੱਖਣਾ ਲੇਸ ਨੂੰ, ਸਿੱਧੀ ਲੇਸ ਰੱਖਣੀ ਆ, ਉਲਟ ਸਾਈਡ ਨਹੀਂ ਰੱਖਣੀ। ਤੇ ਇਸ ਤਰ੍ਹਾਂ ਸਿਲਾਈ ਨੱਪ ਦੋਗੇ, ਵਫਾ ਬਰੀਕ ਰੱਖਿਓ ਇੱਥੇ, ਠੀਕ ਹੈ ਜੀ। ਫਿਨਿਸ਼ਿੰਗ ਦੇ ਨਾਲ ਲੇਸ ਇੱਕ ਸਾਰ ਲਗਾਇਓ, ਜਿੰਨੀ ਲੇਸ ਇੱਕ ਵਾਰ ਦਿਖਾਤੀ ਉਨੀ ਦਿਖਾਇਓ, ਘੱਟ ਵੱਧ ਨਾ ਕਰਿਓ, ਠੀਕ ਹੈ ਜੀ। ਇਸ ਤਰ੍ਹਾਂ ਬਸ ਸੀਨ ਲਗਾਉਂਦੇ ਜਾਣਾ ਤੇ ਧਿਆਨ ਦੇ ਨਾਲ, ਠੀਕ ਹੈ। ਇਕੱਲੇ ਫਲਾਵਰਸ ਆਪਾਂ ਦਿਖਾ ਰਹੇ ਹਾਂ ਤੇ ਇਸ ਤਰ੍ਹਾਂ ਦਿਖਾ ਦਿਓ ਤੁਸੀਂ। ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੁੰਦਾ ਘੱਟ ਸਮੇਂ ਦੇ ਵਿੱਚ, ਈਜੀ ਤੇ ਘੱਟ ਖਰਚੇ ਦੇ ਵਿੱਚ। ਸਿਰਫ 5 ਰੁਪਏ ਦੀ ਲੇਸ ਆ, ਲੇਸ ਲਾ ਕੇ ਗਲੇ ਦੀ ਡਿਜਾਈਨਿੰਗ ਹੋ ਜਾਂਦੀ ਆ। ਔਰ ਗਲਾ ਲਿਆਓ ਜੇ ਤਾਂ ਤੁਸੀਂ, ਅੱਜ ਤਾਂ ਆਪਾਂ ਬੋਕਰਾਮ ਵਾਲਾ V ਸ਼ੇਪ ਗਲਾ ਰੱਖਿਆ, ਦੱਸਿਆ ਤੁਹਾਨੂੰ। ਅੱਗੇ ਆਪਾਂ ਬਿਨਾਂ ਬੋਕਰਾਮ ਤੋਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਹਨਾ ਗਲਾ V ਸ਼ੇਪ ਬਣਦਾ। ਹਾਂਜੀ, ਇਸ ਤਰ੍ਹਾਂ ਸੀਨ ਲਾਉਂਦੇ ਜਾਣਾ, ਠੀਕ ਹੈ। ਧਿਆਨ ਨਾਲ ਲਾਣੀ ਹੈ ਤੁਸੀਂ ਨਾ, ਇੱਥੋਂ ਆਪਾਂ ਜਦੋਂ ਨੋਕ ਤੋਂ ਚੁੰਡ ਤੋਂ ਇੱਥੋਂ ਮੋੜਨ ਲੱਗੇ ਉਦੋਂ ਧਿਆਨ ਰੱਖਣਾ, ਠੀਕ ਹੈ ਜੀ। ਇਸ ਤਰ੍ਹਾਂ ਬਸ ਇਸ ਤਰ੍ਹਾਂ ਸੀਨ ਲਗਾ ਲਿਓ ਤੁਸੀਂ, ਕੋਈ ਕੱਪੜਾ ਨਹੀਂ ਖਿੱਚਣਾ, ਕੋਈ ਲੇਸ ਨਹੀਂ ਖਿੱਚਣੀ, ਬਸ ਆਸਤੇ ਆਸਤੇ ਧਿਆਨ ਰੱਖਦੇ ਹੋਏ ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਆਹ ਤਾਂ ਆਪਣੀ ਐਕਸਟਰਾ ਸੀਨ ਆ, ਪਹਿਲਾਂ ਇਹਨੂੰ ਪੱਟ ਦਾਂਗੇ ਆਪਾਂ ਬਾਅਦ ਚ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣੀ ਫਿਨਿਸ਼ਿੰਗ ਆ ਕੇ ਤਿਆਰ ਹੁੰਦਾ ਇਹ ਗਲਾ, ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਨੀਚੋਂ ਕੱਢ ਕੇ ਬੁਕਰਮ ਦਾ ਦਿਖਾਉਣੀ ਆ ਗਲਾ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਣਾ ਗਲਾ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਧਾਗੇ ਵਗੈਰਾ ਆਪਾਂ ਇਹਦੀ ਕਟਿੰਗ ਕਰਤੀ। ਦੇਖੋ ਕਿੰਨਾ ਸੋਹਣਾ ਗਲਾ ਤੇ ਸੂਟ ਬਣ ਕੇ ਤਿਆਰ ਹੋਇਆ। ਆਹ ਗਲੇ ਦੀ ਡਿਜ਼ਾਈਨਿੰਗ ਹੋ ਗਈ। ਆ ਇਹਨਾਂ ਦੇ ਆਪਾਂ ਪੈਂਡਲ ਪਾਏ ਸੀ। ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਸਕਦੇ ਆ, ਆਪਾਂ ਵੀਡੀਓ ਪਾ ਚੁੱਕੇ ਹਾਂ ਤੁਹਾਨੂੰ ਇਸ ਸੂਟ ਦੀ। ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਬਣ ਕੇ ਤਿਆਰ ਹੋਈ ਆ। ਘੇਰ ਆ ਜੀ, ਘੇਰ ਤੇ ਆਹ ਲੇਸ ਆ, ਅੱਗੇ ਨੈਟ ਆ, ਨੈਟ ਤੋਂ ਅੱਗੇ ਪੈਂਡਲ ਆ, ਪੈਂਡਲ ਤੋਂ ਅੱਗੇ ਆ V ਸ਼ੇਪ ਆਪਣਾ ਗਲਾ ਬਣ ਕੇ। ਤਰ੍ਹਾਂ ਤੁਸੀਂ ਸਿੰਪਲ ਸੂਟਾਂ ਦੀ ਡਿਜ਼ਾਈਨਿੰਗ ਕਰਕੇ ਗਲਾ ਤਿਆਰ ਕਰ ਸਕਦੇ ਹੋ। ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। V ਸ਼ੇਪ ਗਲੇ ਨੂੰ ਇਸ ਤਰ੍ਹਾਂ ਡਿਜ਼ਾਈਨ ਕਰ ਲਿਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।